ਕੱਲ ਜਿਵੇਂ ਕਿ ਸਾਨੂੰ ਆਦੇਸ਼ ਆਇਆ, ਸ਼ਾਮ ਨੂੰ 4 ਵਜੇ ਮੌਕ ਡਰਿਲ ਕੀਤੀ ਜਾਊਗੀ। ਸ਼ਾਮ ਨੂੰ 4 ਵਜੇ ਸਾਇਰਨ ਜਿਹੜਾ ਹੈਗਾ, in coordination with defence authorities, siren ਸ਼ਹਿਰ ਦੇ ਵਿੱਚ ਕੁਝ ਥਾਵਾਂ ਤੇ ਸਾਇਰਨ ਵੱਜੂਗਾ ਔਰ ਉਸ ਸਾਇਰਨ ਵੱਜਣ ਤੋਂ ਬਾਅਦ ਸਾਡੀ ਮੌਕ ਡਰਿਲ ਦੀ ਸ਼ੁਰੂਆਤ ਹੋਊਗੀ। ਮੌਕ ਡਰਿਲ ਦੇ ਵਿੱਚ ਅਸੀਂ ਸਕੂਲ ਦੇ ਕੁਝ ਬੱਚਿਆਂ ਨੂੰ, ਐਨਸੀਸੀ ਦੇ ਵੋਲੰਟੀਅਰਸ ਨੂੰ, ਸਿਵਿਲੀਅਨਸ ਨੂੰ ਔਰ ਜਿਹੜੇ ਸਾਡੇ National Disaster Response Force, NDRF, corporation, fire safety, police, ਇਹਨਾਂ ਸਾਰਿਆਂ ਦੇ ਤਾਲਮੇਲ ਨਾਲ, ਹੈਲਥ ਅਥਾਰਟੀਜ਼, ਸਾਰਿਆਂ ਦੇ ਤਾਲਮੇਲ ਨਾਲ fire safety and rescue operation ਅਸੀਂ ਕਰਾਂਗੇ। ਜਿਵੇਂ ਕਿ ਇੱਕ ਬਿਲਡਿੰਗ ਦੇ ਵਿੱਚ ਜੇ ਅੱਗ ਲੱਗ ਜਾਂਦੀ ਹੈ, ਉਹਦੇ ਵਿੱਚੋਂ ਕਿਵੇਂ ਉਸ ਤੋਂ ਇੱਕ ਰੈਸਕਿਊ ਆਪਰੇਸ਼ਨ ਕਿਵੇਂ ਬੰਦਿਆਂ ਨੂੰ ਕਿਵੇਂ ਬਚਾਇਆ ਜਾਂਦਾ ਹੈ, ਕੱਢਿਆ ਜਾਂਦਾ ਹੈ, ਐਂਬੂਲੈਂਸ ਤੇ ਬਿਠਾ ਕੇ ਹਸਪਤਾਲ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ, ਉਸ ਤੇ ਕਿਵੇਂ ਆਪਰੇਸ਼ਨ ਹੋਏ।